ਸਵਾ ਲੱਖ ਸੇ ਏਕ ਲੜਾਊਂ ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜੇ ਸ਼ਬਦ ਕਹੇ ਉਹ ਪੂਰੇ ਵੀ ਕੀਤੇ, ਤਾਂ ਉਸ ਦਾ ਸਬੂਤ ਹੈ ਇਹ chamkaur sahib ਦੀ ਧਰਤੀ। ਇਹ gurudwarasahib, ਤੁਸੀਂ ਗੁਰਦੁਆਰਾ ਕਤਲਗੜ੍ਹ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਆ, ਜਿੱਥੇ ਸਾਹਿਬਜ਼ਾਦਾ ਅਜੀਤ ਸਿੰਘ ਅਤੇ ਸਾਹਿਬਜ਼ਾਦਾ ਜੁਝਾਰ ਸਿੰਘ ਜਿਹੜੇ ਨੇ ਉਹਨਾਂ ਨੇ ਸ਼ਹਾਦਤ ਪ੍ਰਾਪਤ ਕੀਤੀ ਸੀ।
बस हिंद में एक तीर्थ है यात्रा के लिए, कटाए बाप ने जहां बच्चे खुदा के लिए।
ਤਾਂ ਇਤਿਹਾਸ ਨਾਲ ਤੁਹਾਨੂੰ ਜਾਣੂ ਕਰਾਉਂਦੇ ਆ, ਪਰ ਸਭ ਤੋਂ ਪਹਿਲਾਂ ਤੁਹਾਨੂੰ ਦੱਸਦੇ ਆ ਵੀ ਇੱਥੇ ਹੀ ਗੁਰੂ ਸਾਹਿਬ ਦੇ 40 ਸਿੰਘ ਜਿਹੜੇ ਨੇ ਉਹ 10 ਲੱਖ ਫੌਜਾਂ ਨਾਲ ਲੜੇ ਸੀ ਅਤੇ ਜਿਵੇਂ ਕਿਹਾ ਜਾਂਦਾ ਵੀ ਉਹਨਾਂ ਦੇ ਦੰਦ ਖੱਟੇ ਕਰ ਦਿੱਤੇ ਸਨ। ਅਤੇ ਸਭ ਤੋਂ ਵੱਡੀ ਗੱਲ ਹੈ ਵੈ, ਗੁਰੂ ਸਾਹਿਬ ਦੇ ਜਦੋਂ ਸਾਹਿਬਜ਼ਾਦੇ ਸ਼ਹੀਦ ਹੁੰਦੇ ਆ, ਪਹਿਲਾਂ ਸਾਹਿਬਜ਼ਾਦਾ ਅਜੀਤ ਸਿੰਘ ਜਦੋਂ ਜੰਗ ਦੇ ਮੈਦਾਨ 'ਚ ਸ਼ਹੀਦ ਹੁੰਦੇ ਆ ਤਾਂ ਗੁਰੂ ਸਾਹਿਬ ਦੇ ਜੈਕਾਰੇ ਦੀ ਗੂੰਜ ਆਕਾਸ਼ਾਂ ਤੱਕ ਗੂੰਜਦੀ ਆ। ਤਾਂ ਇਸੇ ਤਰੀਕੇ ਨਾਲ ਜਦੋਂ ਸਾਹਿਬਜ਼ਾਦਾ ਜੁਝਾਰ ਸਿੰਘ ਸ਼ਹੀਦ ਹੁੰਦੇ ਆ ਤਾਂ ਉਦੋਂ ਵੀ ਉਸੇ ਹਿਸਾਬ ਨਾਲ ਗੁਰੂ ਸਾਹਿਬ ਜੈਕਾਰਾ ਗਜਾਉਂਦੇ ਨੇ। ਦੱਸਿਆ ਜਾਂਦਾ ਵੀ ਗੁਰੂ ਸਾਹਿਬ ਨੇ ਦੋਨੋਂ ਸਾਹਿਬਜ਼ਾਦੇ ਨੇ ਜਦੋਂ ਸ਼ਹੀਦੀ ਪ੍ਰਾਪਤ ਕੀਤੀ ਉਦੋਂ ਜੈਕਾਰਿਆਂ ਦੀ ਗੂੰਜ ਜਿਹੜੀ ਹੈ ਇਹੋ ਜਿਹੀ ਸੀ ਵੀ ਪੂਰੇ ਅਸਮਾਨ ਦੇ ਵਿੱਚ ਉਹ ਗੂੰਜ ਸੁਣਾਈ ਦਿੱਤੀ।
ਜਿਹੜੇ ਆਪਣੇ ਬੱਚਿਆਂ ਨੂੰ ਜੇ ਤੋਰਦੇ ਆ, ਸ਼ਹਾਦਤਾਂ ਵੱਲ ਤੋਰਦੇ ਆ, ਤੇ ਉਹਨਾਂ ਦੇ ਅੰਦਰ ਕੋਈ ਗਮੀ ਨਮੀ ਨਹੀਂ ਹੈ, ਉਹਨਾਂ ਦੇ ਅੰਦਰ ਵੀਰ ਰਸ ਹੈ, ਉਹਨਾਂ ਦੇ ਅੰਦਰ ਮਾਣ ਹੈ। बच्चों को जहाँ पे है कटाना ये वही है, कल लुट के जिस जगह से है जाना ये वही है, धरती कह देती है हाँ ये ठिकाना वही है। ਇੱਕ ਗੱਲ ਯਾਦ ਰੱਖਿਓ, ਇਸ ਮੈਦਾਨੇ ਜੰਗ ਵਿੱਚੋਂ ਭੱਜ ਕੇ ਨਹੀਂ ਆਣਾ। ਤੇ ਬਾਬਾ ਅਜੀਤ ਸਿੰਘ ਜੀ ਨੇ ਜਵਾਬ ਦਿੱਤਾ ਕਿ नाम का अजीत हूँ जीता नहीं जाऊंगा, गर जीत लिया तो जीता नहीं आऊंगा। ਮੇਰਾ ਨਾਮ ਸਤਿਗੁਰੂ ਜੀ ਤੁਸੀਂ ਅਜੀਤ ਸਿੰਘ ਰੱਖਿਆ, ਮੈਨੂੰ ਦੁਨੀਆ 'ਚ ਕੋਈ ਜਿੱਤ ਨਹੀਂ ਸਕੇਗਾ। ਜੇ ਮੈਨੂੰ ਕਿਸੇ ਨੇ ਜਿੱਤ ਲਿਆ ਤੇ ਤੁਹਾਡੇ ਨਾਲ ਵਾਅਦਾ, ਮੈਂ ਜਿਉਂਦਾ ਇਸ ਧਰਤੀ ਤੇ ਵਾਪਸ ਨਹੀਂ। ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛਾਡੈ ਖੇਤ। ਔਰੰਗਜ਼ੇਬ ਵੱਲੋਂ 10 ਲੱਖ ਫੌਜਾਂ ਜਿਹੜੀਆਂ ਨੇ ਉਹ ਦਿੱਲੀ ਤੋਂ ਭੇਜੀਆਂ ਗਈਆਂ ਨੇ, ਜਿਨ੍ਹਾਂ ਨੂੰ ਆਦੇਸ਼ ਹੈ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਪਕੜਨ ਦਾ, ਚਾਹੇ ਉਹ ਜ਼ਿੰਦਾ ਪਕੜਿਆ ਜਾਏ ਚਾਹੇ ਉਹ ਮੁਰਦਾ ਪਕੜਿਆ ਜਾਏ। ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਸਾਹਿਬ ਜੀ ਇਸ ਮੈਦਾਨੇ ਜੰਗ ਵਿੱਚ ਉਤਰਦੇ ਆ। ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਚਿਹਰੇ ਦੇ ਦਰਸ਼ਨ ਨਹੀਂ ਕੀਤੇ, ਉਹਨਾਂ ਵੈਰੀ ਦੀਆਂ ਫੌਜਾਂ ਦੇ ਵਿੱਚ ਇਹੀ ਡਰ ਹੈ ਕਿ ਸ਼ਾਇਦ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਆਪ ਇਸ ਮੈਦਾਨੇ ਜੰਗ ਵਿੱਚ ਉਤਰੇ ਹੈ ਕਿ ਜਿਤਨੇ ਬਲ ਨਾਲ, ਜਿਤਨੇ ਜੋਸ਼ ਨਾਲ ਬਾਬਾ ਅਜੀਤ ਸਿੰਘ ਸਾਹਿਬ ਜੀ ਲੜੇ ਆ, ਭੁਲੇਖਾ ਪਾਉਂਦੇ ਆ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਆਪ ਆਏ ਆ। ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਬਾਖੂਬੀ ਤੇ ਦਲੇਰੀ ਨਾਲ ਲੜ ਕੇ ਇਸ ਗੜ੍ਹੀ ਦੇ ਵਿੱਚ ਸ਼ਹਾਦਤਾਂ ਪਾਉਂਦੇ ਨੇ, ਇਸ ਗੜ੍ਹੀ, ਇਸ ਮੈਦਾਨੇ ਜੰਗ ਵਿੱਚ ਨਿਕਲ ਕੇ ਸ਼ਹਾਦਤਾਂ ਪਾਉਂਦੇ ਆ, ਬੜੀ ਦਲੇਰੀ ਨਾਲ ਲੜਦੇ ਆ। ਚਾਰੋਂ ਪਾਸੋਂ ਘਿਰੇ ਹੋਏ ਬਾਬਾ ਜੁਝਾਰ ਸਿੰਘ, ਜਿਹੜੇ ਕੁਝ ਸਮਾਂ ਪਹਿਲਾਂ ਸਤਿਗੁਰੂ ਜੀ ਨੂੰ ਬੇਨਤੀਆਂ ਕਰ ਰਹੇ ਆ, ਉਹ ਹੁਣ ਪੰਜਾਂ ਪਿਆਰਿਆਂ ਦਾ ਰੂਪ ਹੋ ਕਰਕੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਆਦੇਸ਼ ਕਰਦੇ ਆ ਕਿ ਤੁਸੀਂ, ਤੁਹਾਡਾ ਸਰੀਰ ਇਹ ਪੰਥ ਖਾਲਸੇ ਦੀ ਜਾਗੀਰ ਹੈ, ਤੁਸੀਂ ਇਸ ਸਰੀਰ ਨੂੰ ਮਹਿਫੂਜ਼ ਇਸ ਜੰਗ ਦੇ ਮੈਦਾਨ ਤੋਂ ਦੂਰ ਲੈ ਕੇ ਜਾਓਗੇ, ਸਿੱਖੀ ਨੂੰ ਹੋਰ ਪ੍ਰਫੁੱਲਤ ਕਰੋਗੇ, ਖਾਲਸੇ ਪੰਥ ਨੂੰ ਹੋਰ ਵਧਾਓਗੇ, ਤੁਹਾਨੂੰ ਇਹ ਪੰਥ ਖਾਲਸੇ ਦਾ ਆਦੇਸ਼ ਹੈ। ਮਹਾਰਾਜ ਸਾਹਿਬ ਜੀ ਖਾਲਸੇ ਦੇ ਆਦੇਸ਼ ਦੇ ਅੱਗੇ ਸਿਰ ਝੁਕਾਉਂਦੇ ਆ, ਇੱਕ ਬੇਨਤੀ ਕਰਦੇ ਆ ਕਿ ਇਸ ਗੜ੍ਹੀ ਨੂੰ ਛੱਡਣ ਲੱਗਿਆ ਮੈਂ ਤਾੜੀ ਮਾਰ ਕੇ ਜਾਣਾ ਚਾਹਣਾ, ਕਿਉਂਕਿ ਬਾਅਦ ਵਿੱਚ ਕੋਈ ਮੈਨੂੰ ਇਸ ਜੰਗ ਦਾ ਕਾਇਰ ਨਾ ਕਹੇ। ਇਸ ਲਈ ਮੈਂ ਆਪਣੇ ਪੰਥ ਦੇ ਅੱਗੇ ਬੇਨਤੀ ਰੱਖਣਾ ਚਾਹੁੰਦਾ ਕਿ ਮੈਂ ਤਾੜੀ ਮਾਰ ਕੇ ਇਸ ਗੜ੍ਹੀ ਨੂੰ ਛੱਡਾਂ। ਜਿਸ ਸਥਾਨ ਤੇ ਉਹਨਾਂ ਸ਼ਹੀਦਾਂ ਦਾ ਸੰਸਕਾਰ ਕੀਤਾ ਗਿਆ, ਉੱਥੇ ਅੱਜ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਜਿਹੜਾ ਉਹ ਸੁਸ਼ੋਭਿਤ ਹੈ। ਰੱਬ ਲਈ ਜਿੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਆਪਣੇ ਸਾਹਿਬਜ਼ਾਦੇ ਵਾਰੇ ਆ, ਇਹੀ ਥਾਂ ਹੈ। ਇਸੇ ਸਥਾਨ ਨੂੰ ਉਹ ਤੀਰਥ ਮੰਨਦੇ ਆ। ਸੋ ਇਹ ਉਹ ਥਾਂ ਨੇ ਜਿੱਥੋਂ ਇੱਕ ਪਿਤਾ ਨੇ ਸ਼ਹਾਦਤਾਂ ਪਾਉਂਦੇ ਬੱਚਿਆਂ ਵੱਲ ਜਿਹੜੇ ਜੈਕਾਰੇ ਲਾਏ ਨੇ। ਸਾਡੇ ਵੱਲ ਉਂਗਲ ਕਰਕੇ ਕਿਹਾ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਭਇਆ ਜੀਵਤ ਕਈ ਹਜ਼ਾਰ। ਜਿਉਂਦੇ ਆ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਅਜੀਤ ਸਿੰਘ, ਜਿਉਂਦੇ ਆ ਜੁਝਾਰ ਸਿੰਘ, ਜੋਰਾਵਰ ਸਿੰਘ, ਫਤਿਹ ਸਿੰਘ ਅੱਜ ਵੀ ਜਿਉਂਦੇ ਆ। ਅਸੀਂ ਵੇਖਣੇ ਆ ਕਿ ਸਾਡੇ ਬੱਚਿਆਂ ਵਿੱਚ ਅਜੀਤ ਕਿੱਥੇ ਹੈ, ਜੁਝਾਰ ਕਿੱਥੇ ਹੈ, ਜੋਰਾਵਰ ਕਿੱਥੇ ਹੈ ਤੇ ਫਤਿਹ ਸਿੰਘ ਕਿੱਥੇ ਹੈ।
ਗੁਰੂ ਪਿਆਰੀ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਉਸ ਸਥਾਨ ਤੇ ਮੌਜੂਦ ਹਾਂ, ਉਸ ਸਥਾਨ ਤੇ ਜਿਸ ਦੇ ਵਿੱਚ ਸਿੱਖ ਇਤਿਹਾਸ ਦੀ ਗੱਲ ਕਰੀਏ ਤਾਂ ਬੜਾ ਵੱਡਾ ਅਸਥਾਨ ਵੀ ਇਸ ਨੂੰ ਕਿਹਾ ਜਾਂਦਾ। ਚਮਕੌਰ ਸਾਹਿਬ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ 'ਚ ਮੌਜੂਦ ਹਾਂ, ਜਿੱਥੇ ਚਮਕੌਰ ਸਾਹਿਬ ਦੀ ਜੰਗ ਹੋਈ ਸੀ ਅਤੇ ਦੋ ਵੱਡੇ ਸਾਹਿਬਜ਼ਾਦੇ, ਸਾਹਿਬਜ਼ਾਦਾ ਅਜੀਤ ਸਿੰਘ ਅਤੇ ਸਾਹਿਬਜ਼ਾਦਾ ਜੁਝਾਰ ਸਿੰਘ ਜਿਹੜੇ ਆ, ਉਹਨਾਂ ਨੇ ਇੱਥੇ ਹੀ ਸ਼ਹੀਦੀ ਪ੍ਰਾਪਤ ਕੀਤੀ ਸੀ। ਤਾਂ ਵਾਧੂ ਇਤਿਹਾਸ ਲਈ, ਵਾਧੂ ਜਾਣਕਾਰੀ ਲਈ ਹੈੱਡ ਗ੍ਰੰਥੀ ਭਾਈ ਜਸਬੀਰ ਸਿੰਘ ਸਾਡੇ ਨਾਲ ਮੌਜੂਦ ਨੇ। ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਭ ਨੂੰ ਪਤਾ ਹੈ ਵੀ ਸ਼ਹੀਦੀ ਦਿਹਾੜੇ ਸ਼ੁਰੂ ਹੋ ਚੁੱਕੇ ਹੋਏ ਨੇ, ਤਾਂ ਇਸ ਦੇ ਵਿੱਚ ਹੀ ਇਹ ਉਹ ਸਥਾਨ ਹੈ ਜਿੱਥੇ ਵੱਡੇ ਸਾਹਿਬਜ਼ਾਦੇ ਜਿਹੜੇ ਆ ਚਮਕੌਰ ਦੀ ਜੰਗ ਦੇ ਵਿੱਚ ਸ਼ਹੀਦ ਹੋਏ ਸੀ। ਉਹ ਜੰਗ ਸੀ ਜਿੱਥੇ ਇੱਕ ਪਾਸੇ 40 ਸਿੰਘ ਅਤੇ ਦੂਜੇ ਪਾਸੇ ਕਿਹਾ ਜਾਂਦਾ 10 ਲੱਖ ਫੌਜਾਂ ਸੀਗੀਆਂ। ਉਸ ਦੇ ਬਾਰੇ ਜ਼ਰੂਰ ਇਤਿਹਾਸ ਦੇ ਵਿੱਚ ਸੰਖੇਪ ਜਿਹੜੀ ਅੱਜ ਜਾਣਕਾਰੀ ਜਿਹੜੀ ਦਿਓ।
ਜੀ, ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਜਿੰਨੀ ਵੀ ਸੰਗਤ ਇਸ ਸਥਾਨ ਦੇ ਦਰਸ਼ਨ ਕਰ ਰਹੀ ਹੈ, ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਪਾਵਨ ਧਰਤੀ ਤੇ ਆਪਾਂ ਇਸ ਵਕਤ ਮੌਜੂਦ ਹਾਂ, ਇਸ ਧਰਤੀ ਦਾ ਨਾਮ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ chamkaur sahib ਹੈ। ਪਰਿਵਾਰ ਵਿਛੋੜੇ ਤੋਂ ਬਾਅਦ ਸਤਿਗੁਰੂ ਜੀ ਦਾ ਪਰਿਵਾਰ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ। ਇੱਕ ਹਿੱਸਾ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ ਸਰਹੰਦ ਵੱਲ ਨੂੰ ਹੋ ਤੁਰੇ। ਇੱਕ ਹਿੱਸਾ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਮਹਿਲ ਔਰ ਭਾਈ ਮਣੀ ਸਿੰਘ ਜੀ ਉਹ ਦਿੱਲੀ ਵੱਲ ਨੂੰ ਹੋ ਤੁਰੇ। ਇੱਕ ਹਿੱਸਾ ਜਿਹੜਾ ਹੈ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਨਾਲ ਵੱਡੇ ਸਾਹਿਬਜ਼ਾਦੇ ਜਿਹੜੇ ਇਸ ਜ਼ਰਖੇਜ਼ ਜ਼ਮੀਨ ਦੇ ਉੱਤੇ ਆਉਂਦੇ ਆ। ਇੱਥੇ ਆ ਕਰਕੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਇੱਕ ਸਥਾਨ ਤੇ ਟਿਕਾਣਾ ਕਰਦੇ ਆ। ਇੱਕ ਬਾਗ ਹੈ, ਉਸ ਬਾਗ ਵਿੱਚ ਰੁਕ ਕੇ ਇਸ ਇਲਾਕੇ ਦੇ ਵਿੱਚ ਜਿਹੜੀ ਮਹਿਫੂਜ਼ ਜਗ੍ਹਾ ਦੀ ਤਲਾਸ਼ ਕੀਤੀ ਜਾਂਦੀ ਹੈ। ਤਲਾਸ਼ ਕਰਨਾ, ਇਹ ਸਿੰਘ ਜਿਹੜੇ ਇਸ ਗੜ੍ਹੀ ਵੱਲ ਤੱਕਦੇ ਆ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਜਾ ਕੇ ਖਬਰ ਕਰਦੇ ਆ। ਸਾਹਿਬ ਜੀ ਇਸ ਗੜ੍ਹੀ ਨੂੰ ਇਸ ਗੜ੍ਹੀ ਦੇ ਦੋ ਮਾਲਕ ਰੂਪਚੰਦ ਤੇ ਰਾਏ ਜਗਤ ਸਿੰਘ ਤੋਂ ਮਾਇਆ ਦੇ ਕਰਕੇ ਇਸ ਗੜ੍ਹੀ ਨੂੰ ਖਰੀਦਦੇ ਆ। ਗੜ੍ਹੀ ਨੂੰ ਖਰੀਦ ਕਰਕੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਆਪਣੇ ਲਾਮ ਲਸ਼ਕਰ ਦੇ ਨਾਲ ਉਸ ਬਾਗ ਤੋਂ ਚੱਲ ਕੇ ਇਸ ਧਰਤੀ ਵੱਲ, ਇਸ ਗੜ੍ਹੀ ਵੱਲ ਨੂੰ ਤੁਰਦੇ ਆ। ਅੱਲਾ ਯਾਰ ਖਾਂ ਜੋਗੀ ਲਿਖਦਾ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਇਸ ਗੜ੍ਹੀ ਨੂੰ ਵੇਖ ਕੇ ਆਪਣੇ ਮਨ ਵਿੱਚ ਗੱਲ ਕਰਦੇ ਆ, ਵਿਚਾਰ ਕਰਦੇ ਆ ਕਿ जिस खित्ते में हम कहते थे आना, ये वही है। बच्चों को जहाँ पे है कटाना, ये वही है। कल लुट के जिस जगह से है जाना, ये वही है। धरती कह देती है हाँ, ये ठिकाना वही है। ਇਹ ਉਹ ਟਿਕਾਣਾ ਹੈ ਜਿਸ ਟਿਕਾਣੇ, ਇਹ ਉਹ ਧਰਤੀ ਹੈ ਜਿਸ ਧਰਤੀ ਦੇ ਉੱਤੇ ਮੈਂ ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ ਸ਼ਹਾਦਤ ਦੇ ਲਈ ਤਿਆਰ ਕਰਕੇ ਤੋਰਨਾ। ਸੋ ਇਸ ਗੜ੍ਹੀ ਦੇ ਵਿੱਚ ਪ੍ਰਵੇਸ਼ ਕੀਤਾ ਜਾਂਦਾ ਹੈ, ਰਾਤ ਇਸ ਗੜ੍ਹੀ ਦੇ ਵਿੱਚ ਰਿਹਾ ਜਾਂਦਾ ਹੈ। ਅੱਲਾ ਯਾਰ ਖਾਂ ਜੋਗੀ ਲਿਖਦਾ ਹੈ ਕਿ ਕੁਝ ਸੌਂਦੇ ਹੈ, ਆਰਾਮ ਕਰਦੇ ਹੈ, ਕਿਉਂਕਿ ਉਹ ਆਨੰਦਗੜ੍ਹ ਦਾ ਕਿਲ੍ਹਾ ਛੱਡਣ ਤੋਂ ਲੈ ਕਰਕੇ ਇੱਥੋਂ ਤੱਕ ਦਾ ਸਫ਼ਰ ਜਿਹੜਾ ਉਹ ਬਹੁਤ ਦੁਸ਼ਮਣਾਂ ਦੇ ਨਾਲ ਵਾਰ ਸੋ ਵਾਰ, ਭੇੜ ਸੋ ਭੇੜ ਦਾ ਲੜਾਈ ਦਾ ਜਿਹੜਾ ਉਹ ਸਾਰਾ ਰਸਤਾ ਅਖਤਿਆਰ ਕਰਕੇ ਪੁੱਜਿਆ, ਥੱਕੇ ਹੈ। ਅੱਲਾ ਯਾਰ ਖਾਂ ਜੋਗੀ ਲਿਖਦਾ ਹੈ ਕਿ कुछ खाक पे सो गए जी पोश बिछा कर, पहरा लगे देने कई तलवार उठा कर। ਕਈ ਤਲਵਾਰ ਚੱਕ ਕੇ ਪਹਿਰਾ ਦਿੰਦੇ ਆ ਜੀ, ਕੁਝ ਜਿਹੜੇ ਆ ਉਹ ਸੌਂਦੇ ਆ। ਜਿਹੜੇ ਪਹਿਰਾ ਦੇ ਰਹੇ ਆ, ਦਿਨ ਚੜ੍ਹੇ ਤੋਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਕੋਲ ਪੁੱਜਦੇ ਆ, ਸਤਿਗੁਰੂ ਜੀ ਨੂੰ ਆ ਕੇ ਖਬਰ ਦਿੰਦੇ ਆ ਕਿ ਸਤਿਗੁਰੂ, ਜਿੱਥੇ ਇਸ ਗੜ੍ਹੀ ਨੂੰ ਤੱਕਿਆਂ ਚਾਰੇ ਪਾਸੇ ਧੁੰਦ ਨਜ਼ਰ ਆਉਂਦੀ ਹੈ, ਉੱਥੇ ਹੀ ਇਸ ਗੜ੍ਹੀ ਦੀ ਨਿਗਾਹ ਦੇ ਵਿੱਚ ਜਿੱਥੋਂ ਤੱਕ ਵੀ ਸਾਡੀ ਨਜ਼ਰ ਜਾਂਦੀ ਹੈ, ਉੱਥੋਂ ਤੱਕ ਸ਼ਾਹਪੋਸ਼ ਫੌਜਾਂ ਨੇ ਜਿਹੜਾ ਉਹਨਾਂ ਨੂੰ ਘੇਰਿਆ ਹੋਇਆ ਹੈ। ਸੋ ਚਾਰੋਂ ਪਾਸੋਂ ਫੌਜਾਂ ਨੇ ਘੇਰਿਆ ਹੈ। ਔਰੰਗਜ਼ੇਬ ਵੱਲੋਂ 10 ਲੱਖ ਫੌਜਾਂ ਜਿਹੜੀਆਂ ਨੇ ਉਹ ਦਿੱਲੀ ਤੋਂ ਭੇਜੀਆਂ ਗਈਆਂ ਨੇ, ਜਿਨ੍ਹਾਂ ਨੂੰ ਆਦੇਸ਼ ਹੈ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਪਕੜਨ ਦਾ, ਚਾਹੇ ਉਹ ਜ਼ਿੰਦਾ ਪਕੜਿਆ ਜਾਏ, ਚਾਹੇ ਉਹ ਮੁਰਦਾ ਪਕੜਿਆ ਜਾਏ। ਸੋ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਇਸ ਗੜ੍ਹੀ ਨੂੰ ਘੇਰਾ ਪੈਂਦਾ ਹੈ। ਸਾਹਿਬ ਸੱਚੇ ਪਾਤਸ਼ਾਹ ਜੀ ਆਪਣੇ ਸਿੰਘਾਂ ਨੂੰ ਬੀਰ ਰਸ ਦੀ ਬਾਣੀ ਪੜ੍ਹਾ ਕਰਕੇ ਬਲ ਦਿੰਦੇ ਆ। ਸਤਿਗੁਰ ਜੀ ਉਹਨਾਂ ਨੂੰ ਸਮਝਾਉਂਦੇ ਆ ਕਿ ਬਾਣੀ ਕਹਿੰਦੀ ਹੈ, ਗਗਮ ਦਮਾਮਾ ਬਾਜਿਓ, ਪਰਿਓ ਨਿਸ਼ਾਨੈ ਘਾਓ, ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਣ ਕੋ ਦਾਓ, ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ, ਕਬਹੂ ਨਾ ਛਾਡੈ ਖੇਤ। ਸਾਹਿਬ ਜੀ ਦੇ ਇਹਨਾਂ ਬੋਲਾਂ ਨੇ ਉਹਨਾਂ ਜਿੰਦਾ ਸ਼ਹੀਦਾਂ ਵਿੱਚ ਇਤਨਾ ਬਲ ਭਰ ਦਿੱਤਾ ਕਿ ਹੁਣ ਉਹਨਾਂ ਦੇ ਅੱਗੇ ਮੌਤ ਜਿਹੜੀ ਬਹੁਤ ਛੋਟੀ ਹੋ ਗਈ ਹੈ, ਜਾਨ ਆਪਣੀ ਬਹੁਤ ਛੋਟੀ ਹੋ ਗਈ। ਉਹਨਾਂ ਵਾਸਤੇ ਪੰਥ ਜਿਹੜਾ ਹੈ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਸੇਵਾ ਜਿਹੜੀ ਹੈ, ਉਹ ਵੱਡੀ ਹੋ ਗਈ। ਪੰਜ ਪੰਜ ਦੇ ਜਥਿਆਂ ਦੀ ਸਤਿਗੁਰੂ ਜੀ ਵਿਉਂਤ ਕਰਦੇ ਹੈ, ਤਿਆਰੀ ਕਰਕੇ ਪੰਜ ਪੰਜ ਦੇ ਜਥੇ ਜਿਹੜੇ ਇਸ ਗੜ੍ਹੀ ਦੇ ਵਿੱਚੋਂ ਨਿਕਲਦੇ ਹੈ, ਇੱਕ ਇੱਕ ਕਰਕੇ ਸਿੰਘ ਸ਼ਹਾਦਤਾਂ ਪਾਉਂਦੇ ਹੈ। ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਸਾਹਿਬ ਜੀ ਇਸ ਮੈਦਾਨੇ ਜੰਗ ਵਿੱਚ ਉਤਰਦੇ ਹੈ। ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਚਿਹਰੇ ਦੇ ਦਰਸ਼ਨ ਨਹੀਂ ਕੀਤੇ, ਉਹਨਾਂ ਵੈਰੀ ਦੀਆਂ ਫੌਜਾਂ ਦੇ ਵਿੱਚ ਇਹੀ ਡਰ ਹੈ ਕਿ ਸ਼ਾਇਦ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਆਪ ਇਸ ਮੈਦਾਨੇ ਜੰਗ ਵਿੱਚ ਉਤਰੇ ਹੈ, ਕਿਉਂਕਿ ਜਿਤਨੇ ਬਲ ਨਾਲ, ਜਿਤਨੇ ਜੋਸ਼ ਨਾਲ ਬਾਬਾ ਅਜੀਤ ਸਿੰਘ ਸਾਹਿਬ ਜੀ ਲੜੇ ਹੈ, ਭੁਲੇਖਾ ਪਾਉਂਦੇ ਆ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਆਪ ਆਏ ਹੈ। ਸੋ 19 ਸਾਲਾਂ ਦਾ ਗੱਭਰੂ ਸ਼ਹੀਦ ਇਸ ਧਰਤੀ ਦੇ ਉੱਤੇ ਉਤਰਦਾ ਇਸ ਸਰੀਰ ਦੀ ਸ਼ਹਾਦਤ ਦੇ ਲਈ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਬਾਖੂਬੀ ਤੇ ਦਲੇਰੀ ਨਾਲ ਲੜ ਕੇ ਇਸ ਗੜ੍ਹੀ ਦੇ ਵਿੱਚ ਸ਼ਹਾਦਤਾਂ ਪਾਉਂਦੇ ਨੇ। ਇਸ ਗੜ੍ਹੀ, ਇਸ ਮੈਦਾਨੇ ਜੰਗ ਵਿੱਚ ਨਿਕਲ ਕੇ ਸ਼ਹਾਦਤਾਂ ਪਾਉਂਦੇ ਆ। ਕੁਝ ਸਮੇਂ ਬਾਅਦ ਬਾਬਾ ਜੁਝਾਰ ਸਿੰਘ ਜੀ ਆਪਣੀ ਤਿਆਰੀ ਕਰਦੇ ਆ। ਭਾਈ ਦਇਆ ਸਿੰਘ ਜੀ ਸਤਿਗੁਰੂ ਜੀ ਕੋਲ ਆ ਕਰਕੇ ਕਹਿੰਦੇ ਆ ਕਿ ਮਹਾਰਾਜ, ਤੁਹਾਡੀ ਆਗਿਆ ਹੋਵੇ ਤੇ ਤੁਹਾਡੇ ਬੱਚੇ ਨੂੰ ਇਸ ਗੜ੍ਹੀ ਦੇ ਵਿੱਚੋਂ ਮਹਿਫੂਜ਼ ਕਿਤੇ ਸੇਫ ਥਾਂ ਤੇ, ਕਿਸੇ ਸੁਰੱਖਿਅਤ ਥਾਂ ਤੇ ਪਹੁੰਚਾ ਦਿੱਤਾ ਜਾਏ। ਮਹਾਰਾਜ ਸਾਹਿਬ ਜੀ ਉਹਨਾਂ ਦਾ ਜਵਾਬ ਨਹੀਂ ਦਿੰਦੇ। ਬਾਬਾ ਜੁਝਾਰ ਸਿੰਘ ਜੀ ਆਪਣੀ ਤਿਆਰੀ ਕਰਕੇ ਸਤਿਗੁਰੂ ਜੀ ਕੋਲ ਪੁੱਜਦੇ ਆ। ਭਾਈ ਦਇਆ ਸਿੰਘ ਜੀ ਕਹਿ ਰਹੇ ਹੁੰਦੇ ਆ ਕਿ ਇਹਨਾਂ ਦੀ ਉਮਰ ਨਹੀਂ ਹੈ ਜੰਗ ਵਿੱਚ ਲੜਨ ਦੀ, ਇਹਨਾਂ ਨੂੰ ਤੇ ਹੱਲੇ ਤੇਗ ਦੀ ਜਿਹੜੀ ਧਾਰ ਹੈ ਉਹ ਵੀ ਨਹੀਂ ਚਲਾਉਣੀ ਆਉਂਦੀ, ਤੁਸੀਂ ਇਹਨਾਂ ਨੂੰ ਜੰਗ ਵਿੱਚ ਨਾ ਭੇਜੋ। ਪਰ ਬਾਬਾ ਜੁਝਾਰ ਸਿੰਘ ਜੀ ਗੱਲ ਸੁਣ ਕੇ ਬੜੇ ਬੀਰ ਰਸ ਵਿੱਚ ਆਏ ਤੇ ਬੋਲਦੇ ਆ, ਸ਼ੱਕ ਬੇਸ਼ੱਕ ਤੇਗ ਦੀ ਧਾਰ ਨਹੀਂ ਚਲਾਉਣੀ ਆਉਂਦੀ, ਪਰ ਗੁਰੂ ਤੇਗ ਬਹਾਦਰ ਦਾਦਾ ਪਿਤਾ ਜੀ ਤੋਂ ਬਾਖੂਬੀ ਅਸੀਂ ਸਿੱਖਿਆ ਕਿ ਇਸ ਤੇਗ ਦੀ ਧਾਰ ਦੇ ਅੱਗੇ ਸੀਸ ਰੱਖ ਕੇ ਕੁਰਬਾਨੀ ਕਿੱਦਾਂ ਦੇਣੀ ਹੈ, ਸ਼ਹਾਦਤ ਕਿੱਦਾਂ ਦੇਣੀ ਹੈ। ਸੋ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਤਿਆਰੀ ਕਰਦੇ ਆ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਉਹਨਾਂ ਨੂੰ ਆਪਣੇ ਕਮਰ ਕੱਸੇ ਦਾ ਇੱਕ ਸ਼ਸਤਰ ਬਖਸ਼ਦੇ ਆ। ਉਹ ਖੰਜਰ, ਉਹ ਕਿਰਪਾਨ ਜਿਹੜੀ ਹੈ ਉਹ ਕਮਰ ਕੱਸੇ ਵਿੱਚ ਲਾ ਕਰਕੇ ਤੁਰ ਜਾਂਦੇ ਆ। ਇਸ ਮੈਦਾਨੇ ਜੰਗ ਵਿੱਚ ਉਤਰਦੇ ਆ, ਬੜੀ ਦਲੇਰੀ ਨਾਲ ਲੜਦੇ ਆ। ਚਾਰੋਂ ਪਾਸੋਂ ਘਿਰੇ ਹੋਏ ਬਾਬਾ ਜੁਝਾਰ ਸਿੰਘ ਦੇ ਉੱਤੇ ਇੱਕ ਅਣੀ ਵਾਲਾ ਬਰਛਾ ਜਿਹੜਾ ਹੈ ਉਹ ਵਾਰ ਦੇ ਰੂਪ ਦੇ ਵਿੱਚ ਮਾਰਿਆ ਜਾਂਦਾ ਹੈ, ਜਿਹਦੇ ਨਾਲ ਉਹਨਾਂ ਦੇ ਸਰੀਰ ਦੀ ਵੀ ਜਿਹੜੀ ਸ਼ਹਾਦਤ ਹੁੰਦੀ ਹੈ, ਬਾਬਾ ਜੁਝਾਰ ਸਿੰਘ ਜੀ ਦੀ ਸ਼ਹਾਦਤ ਹੁੰਦੀ ਹੈ। ਸੋ ਇਸ ਤਰ੍ਹਾਂ ਇੱਕ ਇੱਕ ਕਰਕੇ ਸਭ ਸ਼ਹੀਦ ਹੁੰਦੇ ਆ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਇਸ ਜੰਗ ਵਿੱਚ ਉਤਰਨ ਦੀ ਤਿਆਰੀ ਕਰਦੇ ਆ। ਖਾਲਸਾ ਇਹ ਮਹਿਸੂਸ ਕਰਦਾ ਹੈ, ਉਸ ਵਕਤ ਜਿਹੜੇ ਸਿੰਘ ਨੇ ਉਹ ਮਹਿਸੂਸ ਕਰਦੇ ਆ ਕਿ ਸਤਿਗੁਰੂ ਜੀ ਜੇ ਇਸ ਜੰਗ ਵਿੱਚ ਉਤਰਦੇ ਆ ਤੇ ਪੰਥ ਨੂੰ ਬਹੁਤ ਵੱਡਾ ਘਾਟਾ ਜਿਹੜਾ ਹੈ ਉਹ ਪਏਗਾ, ਇਸ ਲਈ ਇਹਨਾਂ ਨੂੰ ਇੱਥੋਂ ਇਸ ਜੰਗ ਵਿੱਚ ਨਾ ਜਾਣ ਦਿੱਤਾ ਜਾਏ। ਸੋ ਸਿੰਘ ਜਾ ਕੇ ਸਤਿਗੁਰੂ ਜੀ ਨੂੰ ਆਖਦੇ ਆ, ਮਹਾਰਾਜ ਉਹਨਾਂ ਸਿੰਘਾਂ ਦੀ ਸੁਣੀ ਅਣਸੁਣੀ ਕਰਦੇ ਆ। ਫਿਰ ਜਿਹੜੇ ਸਿੰਘ ਆ ਉਹ ਆਪਸ ਵਿੱਚ ਗੁਰਮਤਾ ਕਰਦੇ ਆ ਕਿ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਆਪਣੀ ਨਹੀਂ, ਪੰਜਾਂ ਸਿੰਘਾਂ ਦੀ, ਖਾਲਸੇ ਦੀ ਸੁਣਨਗੇ। ਪੰਜ ਸਿੱਖ ਜਿਹੜੇ, ਪੰਜ ਸਿੰਘ ਜਿਹੜੇ ਆ, ਉਹ ਪੰਜਾਂ ਪਿਆਰਿਆਂ ਦਾ ਰੂਪ ਧਾਰ ਕੇ ਸਤਿਗੁਰੂ ਜੀ ਦੇ ਅੱਗੇ ਖੜ੍ਹਦੇ ਆ। ਜਿਹੜੇ ਕੁਝ ਸਮਾਂ ਪਹਿਲਾਂ ਸਤਿਗੁਰੂ ਜੀ ਨੂੰ ਬੇਨਤੀਆਂ ਕਰ ਰਹੇ ਆ, ਉਹ ਹੁਣ ਪੰਜਾਂ ਪਿਆਰਿਆਂ ਦਾ ਰੂਪ ਹੋ ਕਰਕੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਆਦੇਸ਼ ਕਰਦੇ ਆ ਕਿ ਤੁਸੀਂ, ਤੁਹਾਡਾ ਸਰੀਰ ਇਹ ਪੰਥ ਖਾਲਸੇ ਦੀ ਜਾਗੀਰ ਹੈ, ਤੁਸੀਂ ਇਸ ਸਰੀਰ ਨੂੰ ਮਹਿਫੂਜ਼ ਇਸ ਜੰਗ ਦੇ ਮੈਦਾਨ ਤੋਂ ਦੂਰ ਲੈ ਕੇ ਜਾਓਗੇ, ਸਿੱਖੀ ਨੂੰ ਹੋਰ ਪ੍ਰਫੁੱਲਤ ਕਰੋਗੇ, ਖਾਲਸੇ ਪੰਥ ਨੂੰ ਹੋਰ ਵਧਾਓਗੇ, ਤੁਹਾਨੂੰ ਇਹ ਪੰਥ ਖਾਲਸੇ ਦਾ ਆਦੇਸ਼ ਹੈ। ਮਹਾਰਾਜ ਸਾਹਿਬ ਜੀ ਖਾਲਸੇ ਦੇ ਆਦੇਸ਼ ਦੇ ਅੱਗੇ ਸਿਰ ਝੁਕਾਉਂਦੇ ਆ, ਇੱਕ ਬੇਨਤੀ ਕਰਦੇ ਆ ਕਿ ਇਸ ਗੜ੍ਹੀ ਨੂੰ ਛੱਡਣ ਲੱਗਿਆਂ ਮੈਂ ਤਾੜੀ ਮਾਰ ਕੇ ਜਾਣਾ ਚਾਹਣਾ, ਕਿਉਂਕਿ ਬਾਅਦ ਵਿੱਚ ਕੋਈ ਮੈਨੂੰ ਇਸ ਜੰਗ ਦਾ ਕਾਇਰ ਨਾ ਕਹੇ, ਇਸ ਲਈ ਮੈਂ ਆਪਣੇ ਪੰਥ ਦੇ ਅੱਗੇ ਬੇਨਤੀ ਰੱਖਣਾ ਚਾਹੁੰਦਾ ਕਿ ਮੈਂ ਤਾੜੀ ਮਾਰ ਕੇ ਇਸ ਗੜ੍ਹੀ ਨੂੰ ਛੱਡਾਂ। ਸਤਿਗੁਰੂ ਜੀ ਦੀ ਬੇਨਤੀ ਪ੍ਰਵਾਨ ਹੁੰਦੀ ਹੈ। ਸਤਿਗੁਰੂ ਜੀ ਤਿਆਰੀ ਕਰਦੇ ਆ, ਗੜ੍ਹੀ ਤੋਂ ਨਿਕਲ ਕੇ ਸਤਿਗੁਰੂ ਜੀ ਤਾੜੀ ਮਾਰਦੇ ਆ, ਪੀਰੇ ਹਿੰਦ ਮੇ ਰਵਦ ਕਹਿ ਕੇ ਤਾੜੀ ਮਾਰਦੇ ਆ, ਵੰਗਾਰ ਪਾਉਂਦੇ ਆ ਕਿ ਹਿੰਦ ਦਾ ਪੀਰ ਜਾ ਰਿਹਾ, ਜੇ ਕਿਸੇ ਵਿੱਚ ਬਲ ਹੈ ਤੇ ਉਹ ਆ ਕਰਕੇ ਰੋਕ ਸਕਦਾ। ਸਤਿਗੁਰੂ ਜੀ ਦੀ ਪਾਈ ਵੰਗਾਰ ਦਾ ਕਿਸੇ ਕੋਲ ਜਵਾਬ ਨਹੀਂ ਹੈ, ਕਿਉਂਕਿ ਸਤਿਗੁਰੂ ਜੀ ਦੇ ਬਲ ਦੇ, ਸਤਿਗੁਰੂ ਜੀ ਦੇ ਬੀਰ ਰਸ ਦੇ ਚਰਚੇ ਹੀ ਇਤਨੇ ਦਰਬਾਰਾਂ ਦੇ ਵਿੱਚ, ਸਰਕਾਰਾਂ ਦੇ ਵਿੱਚ ਨੇ ਕਿ ਸਤਿਗੁਰੂ ਜੀ ਦੇ ਅੱਗੇ ਅੱਜ ਤੱਕ ਕੋਈ ਜਿਹੜਾ ਹੈ ਉਹ ਲੜਨ ਗਿਆ, ਉਹ ਕੋਈ ਰਾਜਾ ਹੈ, ਕੋਈ ਸੂਰਬੀਰ ਯੋਧਾ ਹੈ, ਉਹ ਜਿੱਤ ਹਾਸਲ ਨਹੀਂ ਕਰ ਪਾਇਆ। ਮੌਤ ਜਿਹੜੀ ਹੈ ਸਤਿਗੁਰੂ ਜੀ ਦੀ ਉਸ ਚੰਡੀ, ਉਸ ਕਿਰਪਾਨ ਦੀ ਧਾਰ ਦੇ ਨਾਲ ਹੈ, ਜਿਹਨੂੰ ਮਹਾਰਾਜ ਬਖਸ਼ ਦਿੰਦੇ ਆ, ਉਹਨੂੰ ਮੌਤ ਜਿਹੜੀ ਉਹ ਪ੍ਰਾਪਤ ਹੁੰਦੀ ਹੈ। ਸਤਿਗੁਰੂ ਜੀ ਦੀ ਇਸ ਵੰਗਾਰ ਦਾ ਜਵਾਬ ਨਹੀਂ ਕੋਈ। ਮਹਾਰਾਜ ਜੀ ਇਸ ਗੜ੍ਹੀ ਨੂੰ ਛੱਡ ਕੇ ਜਾਂਦੇ ਆ। ਜਿੱਥੇ ਸਤਿਗੁਰੂ ਜੀ ਤਾੜੀ ਮਾਰਦੇ, ਉੱਥੇ ਅੱਜ ਗੁਰਦੁਆਰਾ ਸ਼੍ਰੀ ਤਾੜੀ ਸਾਹਿਬ ਜਿਹੜਾ ਉਹ ਸ਼ੋਭਿਤ ਹੈ। ਇੱਥੋਂ ਸਤਿਗੁਰੂ ਜੀ ਅਗਾਂਹ ਮਾਛੀਵਾੜੇ ਨੂੰ ਤੁਰਦੇ ਆ। ਮਾਛੀਵਾੜੇ ਨੂੰ ਜਾਂਦੇ ਜਾਂਦੇ ਆ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਸੰਗਤ ਮਿਲਦੀ ਹੈ, ਸੇਵਾ ਪੁੱਛਦੇ ਆ। ਉਹਨਾਂ ਵਿੱਚ ਮਾਤਾ ਸ਼ਰਨ ਕੌਰ ਜੀ ਨੂੰ ਸਤਿਗੁਰੂ ਜੀ ਸੇਵਾ ਦਿੰਦੇ ਆ ਕਿ ਬੀਤੀ ਰਾਤ ਚਮਕੌਰ ਦੇ ਵਿੱਚ ਬਹੁਤ ਵੱਡਾ ਯੁੱਧ ਹੋਇਆ, ਉੱਥੇ ਸ਼ਹਾਦਤ ਪਾ ਕੇ ਜੰਗੇ ਮੈਦਾਨੇ ਵਿੱਚ ਡਿੱਗੇ ਹੋਏ ਉਹਨਾਂ ਸਿੰਘਾਂ ਦੇ ਸਰੀਰਾਂ ਦੀ ਸੰਭਾਲ ਕੀਤੀ ਜਾਵੇ। ਮਾਤਾ ਸ਼ਰਨ ਕੌਰ ਜੀ ਇੱਥੇ ਪੁੱਜਦੇ ਆ, ਬਲ ਅਨੁਸਾਰ ਸਰੀਰਾਂ ਨੂੰ ਇਕੱਤਰ ਕਰਦੇ ਆ, ਇੱਕ ਸਮੂਹਿਕ ਤੌਰ ਤੇ ਉਹਨਾਂ ਦਾ ਅੰਗੀਠਾ ਬਣਾ ਕਰਕੇ ਜੋ ਬਣਦਾ ਸਰਦਾ ਉਹਨਾਂ ਕੋਲ ਉਸ ਵਕਤ ਉਸ ਸਰੀਰਾਂ ਦੀ ਸੰਭਾਲ ਦੇ ਲਈ ਰਵਾਇਤੀ ਕਿਰਿਆ ਮੁਤਾਬਕ ਉਹਨਾਂ ਸਰੀਰਾਂ ਨੂੰ ਸੰਭਾਲ ਕੇ ਉਹਨਾਂ ਦਾ ਸੰਸਕਾਰ ਕੀਤਾ ਜਾਂਦਾ ਹੈ। ਜਿਸ ਸਥਾਨ ਤੇ ਉਹਨਾਂ ਸ਼ਹੀਦਾਂ ਦਾ ਸੰਸਕਾਰ ਕੀਤਾ ਗਿਆ, ਉੱਥੇ ਅੱਜ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਜਿਹੜਾ ਉਹ ਸੁਸ਼ੋਭਿਤ ਹੈ। ਹਰ ਸਾਲ ਇਹਨਾਂ ਪਾਵਨ ਅਸਥਾਨਾਂ ਦੇ ਉੱਤੇ 6, 7 ਔਰ 8 ਪੋਹ ਨੂੰ ਸ਼ਹੀਦੀ ਸਭਾ ਜਿਹੜੀ ਹੈ ਉਹ ਸਮੁੱਚੇ ਪੰਥ ਵੱਲੋਂ ਬੜੇ ਵੈਰਾਗਮਈ ਤਰੀਕੇ ਦੇ ਨਾਲ ਮਨਾਈ ਜਾਂਦੀ ਹੈ, ਚੜ੍ਹਦੀ ਕਲਾ ਦੇ ਨਾਲ ਮਨਾਈ ਜਾਂਦੀ ਹੈ। ਸੋ ਤੁਹਾਡੇ ਚੈਨਲ ਡੇਲੀ ਪੋਸਟ ਦੇ ਮਾਧਿਅਮ ਰਾਹੀਂ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਨਾ ਚਾਹਾਂਗਾ ਕਿ ਅਸੀਂ ਆਪਣੇ ਬੱਚਿਆਂ ਨੂੰ ਹਰ ਇੱਕ ਚੀਜ਼ ਦੇਣੀ ਚਾਹੁੰਦੇ ਹਾਂ, ਤਾਂ ਜੋ ਸੰਸਾਰਿਕ ਤੌਰ ਤੇ ਵੀ, ਰਾਜਨੀਤਿਕ ਤੌਰ ਤੇ ਵੀ, ਆਰਥਿਕ ਤੌਰ ਤੇ ਵੀ ਪ੍ਰਫੁੱਲਤ ਹੋਣ, ਅੱਗੇ ਹੋਣ, ਵਧਣ। ਪਰ ਅਸੀਂ ਫਿਰ ਵੀ ਕਿਤੇ ਨਾ ਕਿਤੇ ਆਪਣੇ ਬੱਚਿਆਂ ਤੋਂ ਨਿਰਾਸ਼ ਹਾਂ, ਜਿਹਦਾ ਕਾਰਨ ਹੈ ਕਿ ਅਸੀਂ ਉਹਨਾਂ ਨੂੰ ਇੱਕ ਅੰਦਰ ਸੇਵਾ ਦਾ ਅਹਿਸਾਸ ਨਹੀਂ ਦੇ ਪਾ ਰਹੇ, ਆਗਿਆ ਦਾ ਅਹਿਸਾਸ ਨਹੀਂ ਦੇ ਪਾ ਰਹੇ। ਜੇ ਅਸੀਂ ਆਪਣੇ ਬੱਚਿਆਂ ਨੂੰ ਮਾਤਾ ਪਿਤਾ ਦੇ ਆਗਿਆਕਾਰ ਹੋਣ ਦਾ ਅਹਿਸਾਸ ਜਤਾਉਣਾ ਹੈ, ਸਿੱਖੀ ਦਾ ਅਹਿਸਾਸ, ਸਿੱਖੀ ਦੀ ਨਿੱਘ ਦੇਣਾ ਹੈ, ਤਾਂ ਉਹ ਸਿੱਖੀ ਦਾ ਨਿੱਘ ਇੱਕੋ ਇੱਕ ਥਾਂ ਹੈ, ਜਿਹਨੂੰ ਅੱਲਾ ਯਾਰ ਖਾਂ ਜੋਗੀ ਲਿਖਦਾ ਹੈ, "बस हिंद में एक तीर्थ है यात्रा के लिए, कटाए बाप ने जहाँ बच्चे खुदा के लिए।" ਰੱਬ ਲਈ ਜਿੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਆਪਣੇ ਸਾਹਿਬਜ਼ਾਦੇ ਵਾਰੇ ਆ, ਇਹੀ ਥਾਂ ਹੈ। ਇਸੇ ਥਾਂ ਨੂੰ ਉਹ ਤੀਰਥ ਮੰਨਦੇ ਆ। ਸੋ ਇਸ ਤੀਰਥ ਤੇ ਲਿਆ ਕਰਕੇ ਆਪਣੇ ਬੱਚਿਆਂ ਨੂੰ ਨਮਸਕਾਰ ਕਰਾਈਏ। 6, 7, 8 ਪੋਹ ਹਰ ਸਾਲ ਸ਼ਹੀਦੀ ਸਭਾ ਇਹਨਾਂ ਸਥਾਨਾਂ ਤੇ ਭਰਦੀ ਹੈ। ਜਿਤਨੀ ਵੀ ਸੰਗਤ ਆਪ ਜੀ ਨੂੰ ਸੁਣ ਰਹੀ ਹੈ, ਉਹਨਾਂ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਜ਼ਰੂਰ ਇਸ ਸਥਾਨ ਤੇ ਲਿਆ ਕੇ ਨਮਸਕਾਰ ਕਰਾਈਏ, ਸਿੱਖੀ ਨਾਲ ਜਾਣੂ ਕਰਾਈਏ, ਸਾਹਿਬਜ਼ਾਦਿਆਂ ਦੀ ਸ਼ਹਾਦਤ ਨਾਲ ਜਾਣੂ ਕਰਾਈਏ ਜੀ।
ਮੈਂ ਇੱਕ ਸਵਾਲ ਸਿਰਫ ਦਿਮਾਗ ਦੇ ਵਿੱਚ ਆਂਦਾ ਵੀ ਇਤਿਹਾਸ ਨਾਲ ਅਸੀਂ ਵੀ ਪੜ੍ਹਦੇ ਹਾਂ, ਇਤਿਹਾਸ ਵੱਖ-ਵੱਖ ਪਾਸਿਆਂ ਦਾ ਇਤਿਹਾਸ ਪੜ੍ਹਦੇ ਹਾਂ, ਪਰ ਅੱਜ ਤੱਕ ਮੈਨੂੰ ਨਹੀਂ ਲੱਗਦਾ ਵੀ ਪੂਰੀ ਦੁਨੀਆ ਦੇ ਵਿੱਚ ਇਹੋ ਜਿਹਾ ਇਤਿਹਾਸ ਹੋਏਗਾ ਵੀ ਬੱਚਿਆਂ ਨੂੰ ਖੁਦ ਤਿਆਰ ਕਰਕੇ ਜੰਗੇ ਮੈਦਾਨ 'ਚ ਭੇਜਿਆ ਜਾਏਗਾ। ਅਤੇ ਜਦੋਂ ਸ਼ਹੀਦੀ ਪ੍ਰਾਪਤ ਕੀਤੀ, ਦੱਸਿਆ ਜਾਂਦਾ ਵੀ ਗੁਰੂ ਸਾਹਿਬ ਨੇ, ਦੋਨੋਂ ਸਾਹਿਬਜ਼ਾਦਿਆਂ ਨੇ ਜਦੋਂ ਸ਼ਹੀਦੀ ਪ੍ਰਾਪਤ ਕੀਤੀ, ਉਦੋਂ ਜੈਕਾਰਿਆਂ ਦੀ ਗੂੰਜ ਜਿਹੜੀ ਹੈ ਇਹੋ ਜਿਹੀ ਸੀ ਵੀ ਪੂਰੇ ਅਸਮਾਨ ਦੇ ਵਿੱਚ ਉਹ ਗੂੰਜ ਸੁਣਾਈ ਦਿੱਤੀ। ਇਸ ਦੇ ਬਾਰੇ ਵੀ ਜ਼ਰੂਰ ਜਾਣਕਾਰੀ।
ਹਾਂ ਜੀ, ਬਿਲਕੁਲ। ਜਿਸ ਤਰ੍ਹਾਂ ਆਪ ਜੀ ਨੇ ਕਿਹਾ ਕਿ ਹਰ ਇੱਕ ਮਾਂ-ਬਾਪ ਆਪਣੇ ਬੱਚਿਆਂ ਦੇ ਵਿਆਹ ਦਾ ਚਾਅ ਕਰਦਾ, ਉਹਨਾਂ ਦੇ ਪੈਦਾ ਹੋਣ ਦਾ ਚਾਅ ਕਰਦਾ, ਜਨਮ ਦਾ ਚਾਅ ਕਰਦਾ, ਪਰ ਕੋਈ ਵੀ ਤੁਹਾਨੂੰ ਕਿਸੇ ਵੀ ਇਤਿਹਾਸ ਮਿਥਿਹਾਸ ਵਿੱਚ ਕੋਈ ਐਸੀ ਉਦਾਹਰਨ ਨਹੀਂ ਮਿਲੇਗੀ ਜਿਹਦੇ ਵਿੱਚ ਕਿ ਆਪਣੇ ਬੱਚਿਆਂ ਨੂੰ ਮੌਤ ਵੱਲ ਤੋਰਦੇ ਹੋਏ, ਸ਼ਹਾਦਤਾਂ ਵੱਲ ਤੋਰਦਾ ਹੋਇਆ ਪਿਤਾ ਜਿਹੜਾ ਉਹ ਆਪਣੀ ਛਾਤੀ ਠੋਕ ਕੇ ਕਹਿ ਰਿਹਾ ਕਿ ਮੇਰੇ ਪੁੱਤਰ ਸ਼ਹਾਦਤਾਂ ਲਈ ਜਾ ਰਹੇ ਆ। ਵਾਹਦ ਇੱਕ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਇਤਿਹਾਸ ਵਿੱਚ ਨਾਮ ਮਿਲੇਗਾ ਜਿਹੜੇ ਆਪਣੇ ਬੱਚਿਆਂ ਨੂੰ ਜੇ ਤੋਰਦੇ ਆ, ਸ਼ਹਾਦਤਾਂ ਵੱਲ ਤੋਰਦੇ ਆ, ਤੇ ਉਹਨਾਂ ਦੇ ਅੰਦਰ ਕੋਈ ਗਮੀ ਨਮੀ ਨਹੀਂ ਹੈ, ਉਹਨਾਂ ਦੇ ਅੰਦਰ ਵੀਰ ਰਸ ਹੈ, ਉਹਨਾਂ ਦੇ ਅੰਦਰ ਮਾਣ ਹੈ। ਜਦੋਂ ਬਾਬਾ ਅਜੀਤ ਸਿੰਘ ਜੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕੋਲ ਪੁੱਜੇ, ਇਤਿਹਾਸ ਕਹਿੰਦਾ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਉਹਨਾਂ ਦੇ ਮੋਢੇ ਤੇ ਹੱਥ ਰੱਖ ਕੇ ਮਾਣ ਨਾਲ ਕਹਿੰਦੇ ਆ, ਅਜੀਤ ਸਿੰਘ ਜੀ, ਤੁਹਾਡੇ ਤੋਂ ਮਾਣ ਸੀ, ਪਰ ਇੱਕ ਗੱਲ ਯਾਦ ਰੱਖਿਓ, ਇਸ ਮੈਦਾਨੇ ਜੰਗ ਵਿੱਚੋਂ ਭੱਜ ਕੇ ਨਹੀਂ ਆਣਾ। ਤੇ ਬਾਬਾ ਅਜੀਤ ਸਿੰਘ ਜੀ ਨੇ ਜਵਾਬ ਦਿੱਤਾ ਕਿ ਨਾਮ ਕਾ ਅਜੀਤ ਹੂੰ, ਜੀਤਾ ਨਹੀਂ ਜਾਊਂਗਾ, ਗਰ ਜੀਤ ਲਿਆ ਤੋ ਜੀਤਾ ਨਹੀਂ ਆਊਂਗਾ। ਮੇਰਾ ਨਾਮ ਸਤਿਗੁਰੂ ਜੀ ਤੁਸੀਂ ਅਜੀਤ ਸਿੰਘ ਰੱਖਿਆ ਹੈ, ਮੈਨੂੰ ਦੁਨੀਆ 'ਚ ਕੋਈ ਜਿੱਤ ਨਹੀਂ ਸਕੇਗਾ। ਜੇ ਮੈਨੂੰ ਕਿਸੇ ਨੇ ਜਿੱਤ ਲਿਆ ਤੇ ਤੁਹਾਡੇ ਨਾਲ ਵਾਅਦਾ, ਮੈਂ ਜਿਉਂਦਾ ਇਸ ਧਰਤੀ ਤੇ ਵਾਪਸ ਨਹੀਂ ਆਵਾਂਗਾ। ਸੋ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੇ ਫਰਜ਼ੰਦਾਂ ਦੇ ਬਲ ਨੂੰ ਵੇਖ ਕਰਕੇ ਉਸ ਪਿਤਾ ਨੂੰ ਕਿੰਨਾ ਕੁ ਮਾਣ ਹੁੰਦਾ ਹੋਏਗਾ ਕਿ ਮੈਂ ਆਪਣੇ ਪਿਤਾ ਗੁਰੂ ਤੇਗ ਬਹਾਦਰ ਜੀ ਤੋਂ ਜੋ ਗੁਣ, ਜੋ ਬਖਸ਼ਿਸ਼ਾਂ ਲਈਆਂ, ਉਹ ਮੇਰੇ ਪਰਿਵਾਰ ਦੇ ਵਿੱਚ ਦਰ ਬਦਰ ਉਸ ਤਰ੍ਹਾਂ ਜਿਹੜੀਆਂ ਚੱਲ ਰਹੀਆਂ ਨੇ। ਸਤਿਗੁਰੂ ਜੀ ਇੱਕ ਵਾਹਦ ਇਹੋ ਜਿਹੇ ਪਿਤਾ ਨੇ ਜਿਨ੍ਹਾਂ ਦੇ ਪੁੱਤਰ ਸ਼ਹੀਦ ਨੇ। ਸਤਿਗੁਰ ਵਾਹਦ ਇੱਕ ਪੁੱਤਰ ਨੇ ਜਿਨ੍ਹਾਂ ਦੇ ਪਿਤਾ ਵੀ ਸ਼ਹਾਦਤਾਂ ਪਾ ਚੁੱਕੇ ਨੇ, ਸ਼ਹੀਦੀਆਂ ਜਿਹੜੀਆਂ ਦੇ ਚੁੱਕੇ। ਸੋ ਤੁਹਾਡੇ ਕਹੇ ਮੁਤਾਬਕ ਬਿਲਕੁਲ ਇਸ ਧਰਤੀ ਦੇ ਉੱਤੇ ਜਦੋਂ ਅਸੀਂ ਆਪਣੇ ਬੱਚਿਆਂ ਨੂੰ ਲਿਆਵਾਂਗੇ ਤਾਂ ਇੱਕ ਅਹਿਸਾਸ ਜ਼ਰੂਰ ਹੋਏਗਾ ਕਿ ਆਪਣੇ ਪਿਤਾ ਦੇ ਕਹੇ, ਆਪਣੇ ਪਿਤਾ ਦੇ ਆਖੇ ਲੱਗਣ ਵਿੱਚ, ਉਹਨਾਂ ਦੀ ਗੱਲ ਮੰਨਣ ਦੇ ਵਿੱਚ ਜੇ ਆਪਣੀ ਜਾਨ ਵੀ ਕੁਰਬਾਨ ਕਰਨੀ ਪਏ ਤੇ ਉਹ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਦੀ ਸ਼ਹਾਦਤ ਸਾਨੂੰ ਖੂਬ ਦੱਸਦੀ ਹੈ, ਉਹ ਸਾਨੂੰ ਖੂਬ ਦੱਸਦੀ ਹੈ। ਸੋ ਇਹ ਉਹ ਥਾਂ ਨੇ ਜਿੱਥੋਂ ਇੱਕ ਪਿਤਾ ਨੇ ਸ਼ਹਾਦਤਾਂ ਪਾਉਂਦੇ ਬੱਚਿਆਂ ਵੱਲ ਜਿਹੜੇ ਜੈਕਾਰੇ ਲਾਏ ਨੇ। ਜਦੋਂ ਬਾਬਾ ਜੁਝਾਰ ਸਿੰਘ ਦੇ ਅਣੀ ਵਾਲਾ ਬਰਛਾ ਵੱਜਿਆ, ਬਰਛਾ ਬਾਹਰ ਨਿਕਲਿਆ ਤੇ ਉਹ ਸਰੀਰ ਦੀਆਂ ਨਾੜਾਂ ਤੇ ਹੱਡੀਆਂ ਬਾਹਰ ਖਿੱਚ ਕੇ ਲਿਆਇਆ। ਬਾਹਰ ਆਂਦੇ ਬਰਛੇ ਤੇ ਬਾਬਾ ਜੁਝਾਰ ਸਿੰਘ ਜੀ ਨੂੰ ਡਿੱਗਦਿਆਂ ਵੇਖ ਕੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਇਸ ਗੜ੍ਹੀ ਦੀ ਮਮਟੀ ਤੋਂ ਜੈਕਾਰਾ ਲਾਉਂਦੇ ਆ, ਇਹੋ ਜਿਹਾ ਜੈਕਾਰਾ ਲਾਉਂਦੇ ਆ ਕਿ ਦੁਸ਼ਮਣ ਦੀਆਂ ਫੌਜਾਂ ਭਾਵੇਂ ਬਾਬਾ ਜੁਝਾਰ ਸਿੰਘ ਨੂੰ ਮਾਰ ਰਹੀਆਂ ਸੀ, ਪਰ ਉਹਨਾਂ ਦੇ ਅੰਦਰ ਵੀ ਇਹ ਦਰਦ ਸੀ ਕਿ ਕਮਾਲ ਹੋ ਗਈ, ਪੁੱਤਰ ਨੂੰ ਸ਼ਹੀਦ ਹੁੰਦਾ ਹੋਇਆ, ਮਰਦਾ ਹੋਇਆ ਵੇਖ ਕੇ ਇਹ ਪਿਤਾ ਕਿਹੋ ਜਿਹੇ, ਕਿਸ ਮਿੱਟੀ ਦਾ ਹੈ, ਕਿਸ ਜਜ਼ਬਾਤਾਂ ਦਾ ਹੈ ਕਿ ਇਹ ਖੁਸ਼ ਹੋ ਕੇ ਜੈਕਾਰੇ ਲਾ ਰਿਹਾ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਉਹ ਇਤਿਹਾਸ ਹੈ, ਉਹ ਸਾਨੂੰ ਮਾਣ ਹੈ ਕਿ ਅਸੀਂ ਇਸ ਪਾਵਨ ਸਥਾਨਾਂ ਦੀ ਸੇਵਾ ਵੀ ਕਰਦੇ ਹਾਂ, ਅਸੀਂ ਉਹ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਪੁੱਤਰ ਹਾਂ। ਮਾਤਾ ਜੀ ਨੇ ਪੁੱਛਿਆ ਸੀ ਕਿ ਮੇਰੇ ਬੱਚੇ ਕਿੱਥੇ ਹੈ, ਮੇਰਾ ਅਜੀਤ ਕਿੱਥੇ, ਮੇਰਾ ਜੁਝਾਰ ਕਿੱਥੇ? ਸਤਿਗੁਰੂ ਜੀ ਨੇ ਸਾਡੇ ਵੱਲ ਉਂਗਲ ਕਰਕੇ ਕਿਹਾ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਪਾਇਆ, ਕਈ ਜੀਵਤ ਕਈ ਹਜ਼ਾਰ। ਜਿਉਂਦੇ ਆ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਅਜੀਤ ਸਿੰਘ, ਜਿਉਂਦੇ ਆ ਜੁਝਾਰ ਸਿੰਘ, ਜੋਰਾਵਰ ਸਿੰਘ, ਫਤਿਹ ਸਿੰਘ, ਅੱਜ ਵੀ ਜਿਉਂਦੇ ਆ, ਗਏ ਨਹੀਂ। ਪਰ ਉਹ ਅਸੀਂ ਵੇਖਣੇ ਆ ਕਿ ਸਾਡੇ ਬੱਚਿਆਂ ਵਿੱਚ ਅਜੀਤ ਕਿੱਥੇ ਹੈ, ਜੁਝਾਰ ਕਿੱਥੇ ਹੈ, ਜੋਰਾਵਰ ਕਿੱਥੇ ਹੈ ਤੇ ਫਤਿਹ ਸਿੰਘ ਕਿੱਥੇ ਹੈ। ਜਿਸ ਦਿਨ ਅਸੀਂ ਆਪਣੇ ਬੱਚਿਆਂ ਨੂੰ ਇੱਥੇ ਤਿਆਰ ਕਰਕੇ ਲਿਆਵਾਂਗੇ, ਗੁਰੂ ਗੋਬਿੰਦ ਸਿੰਘ ਸਾਹਿਬ ਇਸ ਤਰ੍ਹਾਂ ਹੱਥ ਫੈਲਾ ਕੇ ਕਹੇਗਾ, ਮੇਰਾ ਅਜੀਤ ਸਿੰਘ ਆ ਗਿਆ, ਮੇਰਾ ਜੁਝਾਰ ਸਿੰਘ ਆ ਗਿਆ। ਸੋ ਆਪ ਜੀ ਦਾ ਕੋਟ ਸ਼ੁਕਰਾਨਾ ਕਿ ਤੁਸੀਂ ਜਿਹੜੀ ਸੰਗਤ ਕਾਰਨਵਸ਼ ਨਹੀਂ ਪਹੁੰਚ ਸਕਦੀ, ਉਹਨਾਂ ਨੂੰ ਤੁਸੀਂ ਇਹਨਾਂ ਪਾਵਨ ਸਥਾਨਾਂ ਦੇ ਦਰਸ਼ਨ ਕਰਾਉਂਦੇ ਹੋ। ਸਾਹਿਬ ਜੀ ਤੁਹਾਨੂੰ ਵੀ ਬਹੁਤ ਚੜ੍ਹਦੀ ਕਲਾ ਬਖਸ਼ਣ, ਸਾਡੀ ਸਮੁੱਚੀ ਕੌਮ ਨੂੰ ਸਤਿਗੁਰੂ ਜੀ ਚੜ੍ਹਦੀ ਕਲਾ ਬਖਸ਼ਣ ਜੀ।
ਗੁਰੂ ਪਿਆਰੀ ਫਤਿਹ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਕਿ ਇਤਿਹਾਸ ਨਾਲ ਤੁਹਾਨੂੰ ਜਾਣੂ ਕਰਾਇਆ, ਤਾਂ ਇਸੇ ਤਰੀਕੇ ਨਾਲ ਹੋਰ ਵੀ ਅਪਡੇਟਸ ਲਈ ਸਾਡੇ ਨਾਲ ਜੁੜੇ ਰਹੋ। ਕੈਮਰਾ ਪਰਸਨ ਕਰਨ ਦੇ ਨਾਲ ਕੁੰਵਰਜੋਤ ਸਿੰਘ ਦੀ ਰਿਪੋਰਟ।